ਤਰਨ ਤਾਰਨ ਦੀ ਜਿਮਨੀ ਚੋਣ ਹੋ ਰਹੀ ਹੈ ਤੇ ਸਾਰੀ ਦੁਨੀਆ ਦੀਆਂ ਸਿਆਸੀ ਨਿਗਾਹਾਂ ਤਰਨ ਤਾਰਨ ਤੇ ਲੱਗੀਆਂ ਹੋਈਆਂ ਹਨ। ਸਾਰੀ ਦੁਨੀਆ ਦਾ ਜਿਹੜਾ ਮੀਡੀਆ ਤਤਪਰ ਹੈ ਇੱਥੋਂ ਦੀ ਜਿਹੜੀ ਆ ਜਾਣਕਾਰੀ ਲੈਣ ਦੇ ਲਈ। ਸਾਡੇ ਨਾਲ ਅਕਾਲੀ ਦਲ ਵਾਰਸ ਪੰਜਾਬ ਦੇ ਆਗੂ ਹਨ, ਸਾਨੂੰ ਇਹਨਾਂ ਤੋਂ ਆਜੋ ਵਾਰਤਾਲਾਪ ਕਰਦੇ। ਸਰਦਾਰ ਜੀ, ਤੁਹਾਡਾ ਨਾਂ ਤੇ ਅਹੁਦਾ ਦੱਸੋ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸੁਖਦੇਵ ਸਿੰਘ ਤੇ ਮੈਂ ਇੱਥੇ ਐਜ਼ ਅ ਅਬਜ਼ਰਵਰ ਤਰਨ ਤਾਰਨ ਤੋਂ ਸੇਵਾਵਾਂ ਨਿਭਾ ਰਿਹਾ ਹਾਂ ਜੀ।
ਜਿਹੜੀ ਇਲੈਕਸ਼ਨ ਹੋ ਰਹੀ ਆ, ਤੁਹਾਡੇ ਉਮੀਦਵਾਰ ਨੂੰ ਕਿਉਂ ਲੋਕ ਵੋਟਾਂ ਪਾਉਣ ਦੂਜਿਆਂ ਨੂੰ ਛੱਡ ਕੇ?
ਨਹੀਂ ਜੀ, ਸਾਡੇ ਉਮੀਦਵਾਰ ਦੇ ਕੋਲ ਇੱਕ, ਸਾਡੀ ਪਾਰਟੀ ਕੋਲ ਇੱਕ ਵਿਜ਼ਨ ਆ ਪੰਜਾਬ ਨੂੰ ਇੱਕ ਦਸ਼ਾ ਤੇ ਦਿਸ਼ਾ ਦੇਣ ਦਾ। ਅੱਜ ਜੇ ਪੰਜਾਬ ਦੇ ਵਿੱਚ ਸਭ ਤੋਂ ਮੇਨ ਜੇ ਪੰਜਾਬ ਕੋਈ ਸੰਤਾਪ ਹੰਢਾ ਰਿਹਾ ਆ, ਉਹ ਆ ਨਸ਼ੇ ਦਾ ਕੋਹੜ ਜਿਹੜਾ ਸਾਡੇ ਗਲ ਪੈ ਗਿਆ। ਅੱਜ ਕੱਲਾ ਹਿੰਦੂਆਂ ਦਾ ਪਰਿਵਾਰ ਨਹੀਂ, ਸਿੱਖਾਂ ਦਾ ਨਹੀਂ, ਕ੍ਰਿਸਚਨਾਂ ਦਾ ਨਹੀਂ, ਹਰ ਇੱਕ ਵਰਗ, ਹਰ ਇੱਕ ਮਾਂ, ਹਰ ਇੱਕ ਬਾਪ ਨਸ਼ੇ ਤੋਂ ਪੀੜਤ ਆ। ਤੁਸੀਂ ਪਿਛਲੇ ਦਿਨੀਂ ਦੇਖਿਆ ਹੋਏਗਾ ਕਿ ਮਾਨਸੇ ਦੇ ਵਿੱਚ ਇੱਕ ਮਾਂ ਨੇ, ਇੱਕ ਪਿਓ ਨੇ ਆਪਣਾ 1.5 ਸਾਲ ਦਾ ਬੱਚਾ ਵੇਚਤਾ ਨਸ਼ੇ ਕਰਕੇ। ਸੋ ਇਹੋ ਜਿਹੇ ਹਾਲਾਤ ਬਣ ਚੁੱਕੇ ਨੇ। ਅਸੀਂ ਜੋ ਫੀਲਡ ਦੇ ਵਿੱਚ ਆਏ ਆ, ਅਸੀਂ ਜੋ ਰਾਜਨੀਤੀ ਦੇ ਵਿੱਚ ਆਏ ਆ, ਪੰਜਾਬ ਨੂੰ ਦਸ਼ਾ ਤੇ ਦਿਸ਼ਾ ਦੇਣ ਲਈ ਆਏ ਆ ਤੇ ਜਿਹੜਾ ਗਲ ਪਿਆ ਸਾਡੇ ਕੋਹੜ ਆ ਨਸ਼ੇ ਦਾ, ਉਹਨੂੰ ਲਾਹੁਣ ਵਾਸਤੇ ਆਏ ਆ।
ਲੋਕਾਂ ਨੇ ਫਤਵਾ ਦਿੱਤਾ ਸੀ ਭਾਈ ਅੰਮ੍ਰਿਤਪਾਲ ਸਿੰਘ ਨੂੰ, ਬੜੀ ਵੱਡੀ ਲੀਡ ਦੇ ਨਾਲ ਜਿਤਾਇਆ। ਲੋਕਾਂ ਨੇ ਆਸ ਰੱਖੀ ਸੀ ਕਿ ਜਿੱਤ ਕੇ ਤੇ ਸਾਡੇ ਕੰਮ ਆਉਣਗੇ ਤੇ ਜਿਹੜੀਆਂ ਉਹਨਾਂ ਨੇ ਵਾਅਦੇ ਕੀਤੇ ਆ, ਕੁਰੀਤੀਆਂ ਨੇ, ਉਹ ਦੂਰ ਹੋਣਗੀਆਂ, ਪਰ ਉਹ ਜੇਲ੍ਹ ਤੋਂ ਆਜ਼ਾਦ ਨਹੀਂ ਹੋਏ। ਤੇ ਇਸ ਚੀਜ਼ ਦੀ ਕੀ ਗਰੰਟੀ ਆ ਕਿ ਤੁਹਾਡਾ ਉਮੀਦਵਾਰ ਜਿੱਤ ਕੇ ਕੰਮ ਕਰ ਪਾਏਗਾ ਜਾਂ ਉਹਨਾਂ ਨੂੰ ਕਰਨ ਦਿੱਤਾ ਜਾਏਗਾ?
ਨਹੀਂ ਜੀ, ਇਹ ਤਾਂ ਕਿਤੇ ਨਾ ਕਿਤੇ ਜਿਹੜੀ ਸਾਡਾ ਇੱਕ ਬੈਡ ਸਟਰਕਚਰ ਕਹਿ ਸਕਦੇ ਹੋ ਤੁਸੀਂ, ਬੈਡ ਪੋਲਿਟਿਕਸ ਕਹਿ ਸਕਦੇ ਹੋ, ਇੱਕ ਗੰਦੀ ਰਾਜਨੀਤੀ ਕਰਕੇ ਇੱਕ 4 ਲੱਖ ਲੋਕਾਂ ਦਾ ਨੁਮਾਇੰਦਾ ਜੇਲ੍ਹ 'ਚ ਬੈਠਾ ਆ। ਇਹ ਤਾਂ ਮੇਰੇ ਹਿਸਾਬ ਨਾਲ ਕੁਐਸਚਨ ਸਰਕਾਰ ਤੇ ਬਣਦਾ ਆ। 4 ਲੱਖ ਲੋਕਾਂ ਦੀ ਉਮੀਦ ਸੀਗੀ, ਕਿਉਂਕਿ ਖਡੂਰ ਸਾਹਿਬ ਦੇ ਵਿੱਚ ਤਰਨਤਾਰਨ ਉਹ ਹਲਕਾ ਆ ਜਿਹਦੇ ਵਿੱਚ ਸਭ ਤੋਂ ਵੱਧ ਲੋਕ ਨਸ਼ੇ ਨਾਲ ਪੀੜਤ ਨੇ, ਸਭ ਤੋਂ ਵੱਧ ਗੈਂਗਸਟਰਵਾਦ ਇੱਥੇ ਆ। ਜਦੋਂ ਵੀ ਕੋਈ ਰਾਜਾ ਮਹਾਰਾਜਾ ਆਪਣੀ ਪਰਜਾ ਦੀ ਤਾਂ ਹੀ ਸੇਵਾ ਕਰ ਸਕਦਾ ਆ ਜੇ ਉਹ ਫੀਲਡ ਦੇ ਵਿੱਚ ਹੋਵੇ। ਜਦੋਂ ਤੁਸੀਂ ਕੈਂਡੀਡੇਟ ਨੂੰ ਬਾਹਰ ਹੀ ਨਹੀਂ ਆਉਣ ਦੇਣਾ, ਜੇਲ੍ਹ ਚੋਂ ਬਾਹਰ ਹੀ ਨਹੀਂ ਆਉਣ ਦੇਣਾ, ਤੇ ਉਹ ਜਨਤਾ ਦੇ ਵਿੱਚ ਜਾ ਕੇ ਕੰਮ ਕੀ ਕਰੇਗਾ? ਦੂਜੀ ਗੱਲ, ਤੁਸੀਂ ਦੇਖੋ ਕਿ ਕੈਂਡੀਡੇਟ ਨੂੰ ਜੇ ਬਾਹਰ ਨਹੀਂ ਆਉਣ ਦੇਣਾ, ਘੱਟੋ ਘੱਟ ਜਿਹੜੇ ਫੰਡ ਨੇ ਉਹਦੇ, ਜਿਹੜੇ ਲੋਕਾਂ ਦੇ ਜਿਹੜੇ ਹੱਕ ਬਣਦਾ ਆ, ਉਹ ਫੰਡਸ ਨੂੰ ਰਿਲੀਜ਼ ਕਰ ਦਿਓ। ਨਾ ਸੈਂਟਰ ਨੇ ਤੇ ਨਾ ਸਟੇਟ ਗਵਰਨਮੈਂਟ ਨੇ ਫੰਡ ਰਿਲੀਜ਼ ਹੋਣ ਦਿੱਤੇ ਨੇ। ਅੱਜ ਵੀ 15 ਕਰੋੜ ਰੁਪਇਆ ਇੱਕ ਵੈਕਿਊਮ ਦੀ ਤਰ੍ਹਾਂ ਇੱਕ ਜਿੰਦੇ ਦੇ ਵਿੱਚ ਬੰਦ ਪਿਆ, ਉੱਥੇ ਪਿਆ ਆ, ਕੀ ਕਹਿੰਦੇ ਨੇ, ਡੀਸੀ ਸਾਹਿਬ ਦੇ ਕੋਲ, ਜਿਹੜਾ ਲੋਕਾਂ ਤੱਕ ਪਹੁੰਚ ਨਹੀਂ ਪਾਇਆ।
ਤੁਹਾਡੀ ਪਾਰਟੀ ਦੇ ਜਿਹੜੇ ਮੁਖੀ ਨੇ ਭਾਈ ਅੰਮ੍ਰਿਤਪਾਲ ਸਿੰਘ, ਜਿਹੜੀ ਚੋਣ ਲੜ ਰਹੇ ਨੇ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ, ਤੁਸੀਂ ਇਹਨਾਂ ਦੋਵਾਂ ਦੇ ਵਿੱਚੋਂ ਕਿਹਦੀ ਕੁਰਬਾਨੀ ਨੂੰ ਵੱਡਿਆਂ ਗਿਣਦੇ ਹੋ?
ਨਹੀਂ ਜੀ, ਕੁਰਬਾਨੀ, that's not a topic of a ਕੁਰਬਾਨੀ। ਅੱਜ ਜਿਹੜਾ ਸਮਾਂ ਆ, ਉਹ ਪੰਜਾਬ ਦੇ ਹਾਲਾਤ ਵੇਖਣ ਦਾ ਆ। ਕੁਰਬਾਨੀ ਦੀ ਤੇ ਅਸੀਂ ਗੱਲ ਕਰਾਂਗੇ ਤੇ ਕੁਰਬਾਨੀ ਨੂੰ ਆਪਾਂ ਵੇਖਣ ਦੀ ਬਜਾਏ ਆਪਾਂ ਚੀਜ਼ ਇਹ ਦੇਖੀਏ ਕਿ ਅਸਲ 'ਚ ਪੰਜਾਬ ਦੇ ਹੱਕਾਂ ਦੀ ਗੱਲ ਕੌਣ ਕਰ ਰਿਹਾ ਆ। ਕਾਂਗਰਸ ਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਆ। ਅਕਾਲੀਆਂ ਨੇ ਬੀਜੇਪੀ ਨਾਲ ਰਲ ਕੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਆ। ਹੁਣ ਝਾੜੂ ਵਾਲਿਆਂ ਨੇ ਆਣ ਕੇ 92 ਐਮਐਲਏਆਂ ਨੇ ਕੀ ਕੀਤਾ ਪੰਜਾਬ ਲਈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਸਾਡੇ ਕੋਲ ਇੱਕ ਪੰਜਾਬ ਨੂੰ ਵਿਜ਼ਨ ਦੇਣ ਲਈ, ਇੱਕ ਪੰਜਾਬ ਨੂੰ ਰਾਹ ਦੇਣ ਲਈ ਅਸੀਂ ਬੈਠੇ ਹਾਂ। ਉਹਨਾਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਜੀ ਹੋਣ, ਭਾਵੇਂ ਸਰਦਾਰ ਮਨਦੀਪ ਸਿੰਘ ਜੀ ਖਾਲਸਾ ਜੀ ਹੋਣ, ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨ ਵਾਸਤੇ ਅੱਗੇ ਹੋ ਕੇ ਤੁਰਾਂਗੇ ਜੀ।
ਧਰਮੀ ਫੌਜੀ ਪਰਿਵਾਰ ਦੀ ਜਿਹੜੀ ਪ੍ਰਿੰਸੀਪਲ ਸਾਹਿਬਾ ਨੂੰ ਉਮੀਦਵਾਰ ਵਜੋਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ, ਤੁਸੀਂ ਆਪਣਾ ਉਮੀਦਵਾਰ ਬਾਅਦ 'ਚ ਐਲਾਨ ਕੀਤਾ। ਤੁਹਾਨੂੰ ਇਹ ਕਿਤੇ ਲੱਗਦਾ ਨਹੀਂ ਕਿ ਜੇ ਦੋਵਾਂ ਦੀ ਸਹਿਮਤੀ ਹੋ ਜਾਂਦੀ, ਦੋਵਾਂ ਚੋਂ ਇੱਕ ਉਮੀਦਵਾਰ ਹੋ ਜਾਂਦਾ ਤੇ ਜਿਹੜੇ ਸਿੱਟੇ ਆ, ਜਿਹੜੇ ਰਿਜ਼ਲਟ ਆ, ਉਹ ਬੜੇ ਬਿਹਤਰ ਆ ਸਕਦੇ ਸੀ?
ਨਹੀਂ ਜੀ, ਅਸੀਂ ਨਾ ਇੰਨੇ ਭੋਲੇ ਨਾ ਬਣੀਏ। That's not matter of a ਧਰਮੀ ਫੌਜੀ। ਧਰਮੀ ਫੌਜੀਆਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ, ਸ਼ਾਇਦ ਤੁਸੀਂ ਇਸ ਚੀਜ਼ ਤੋਂ ਅਵੇਅਰ ਹੋਵੋ, ਧਰਮੀ ਫੌਜੀਆਂ ਨੂੰ ਇੱਕ ਢਾਲ ਬਣਾ ਕੇ ਵਰਤਿਆ ਜਾ ਰਿਹਾ ਆ। ਬਿਹਾਈਂਡ it, ਉਹਨਾਂ ਦੇ ਪਿੱਛੇ ਕੀ ਚੱਲ ਰਿਹਾ, ਉਹ ਵੇਖਣਾ ਬਹੁਤ ਜ਼ਰੂਰੀ ਆ, ਉਹ ਦੇਖਣਾ ਬਹੁਤ ਜ਼ਰੂਰੀ ਆ। ਉਸ ਦੇ ਪਿੱਛੇ ਤੁਸੀਂ ਦੇਖੋਗੇ ਕਿ ਧਰਮੀ ਫੌਜੀਆਂ ਤੋਂ ਪਹਿਲਾਂ ਉਹਨਾਂ ਦੀ ਕਿਤੇ ਨਾ ਕਿਤੇ ਤਾਰ ਇੱਕ ਗੈਂਗਸਟਰ ਨਾਲ ਜੁੜਦੀ ਸੀਗੀ, ਠੀਕ? ਉਹ ਗੈਂਗਸਟਰ ਨੇ ਇੱਕ ਖੱਤਰੀਆਂ ਦਾ ਮੁੰਡਾ ਮਾਰ ਕੇ ਸੁੱਟਤਾ। ਉਸ ਤੋਂ ਬਾਅਦ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ 40 ਕੇ 42 ਪੰਚਾਇਤਾਂ ਛਿੱਤਰ ਦੇ ਸਿਰ ਤੇ ਕਾਇਮ ਕਰ ਲਈਆਂ, ਠੀਕ? ਅੱਜ ਉਸ ਕੋਲ 40-42 ਪੰਚਾਇਤਾਂ ਦੇ ਨੁਮਾਇੰਦਗੀ ਸੀਗੀ, ਨਾਲ ਤਿੰਨ ਚਾਰ ਐਮਸੀ ਸੀਗੇ। ਉਸ ਦੇ ਬਿਹਾਫ ਤੇ ਉਹਨੂੰ ਟਿਕਟ ਦਿੱਤੀ ਗਈ, ਨਾ ਕਿ ਧਰਮੀ ਫੌਜੀ ਦੇ ਬਿਹਾਫ ਤੇ। ਆਪਾਂ ਇਸ ਚੀਜ਼ ਨੂੰ ਸਮਝੀਏ, ਠੀਕ ਆ? ਹਾਂ, ਉਹਨਾਂ ਦਾ ਪਰਿਵਾਰ ਦਾ ਪਿਛੋਕੜ ਧਰਮੀ ਫੌਜੀ ਸੀਗਾ, ਆਪਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਅਕਾਲੀ ਦਲ ਨੇ ਜੇ ਕਿਤੇ ਧਰਮੀ ਫੌਜੀਆਂ ਦੀ ਬਾਂਹ ਫੜਨੀ ਹੁੰਦੀ ਤੇ ਸ਼ਾਇਦ ਧਰਮੀ ਫੌਜੀ ਰਿਕਸ਼ਾ ਚਲਾ ਕੇ ਆਪਣੇ ਪਰਿਵਾਰਾਂ ਦਾ ਢਿੱਡ ਨਾ ਭਰਦੇ। ਅੱਜ ਵੀ ਕਈ ਧਰਮੀ ਫੌਜੀ ਕਿਸੇ ਦੁਕਾਨ ਦੇ, ਕਿਸੇ ਹੋਟਲ ਦੇ ਬਾਹਰ, ਕਿਸੇ ਇੰਡਸਟਰੀ ਦੇ ਬਾਹਰ 8-8, 9-9 ਹਜ਼ਾਰ ਰੁਪਈਆ ਤਨਖਾਹਾਂ ਲੈ ਕੇ ਆਪਣਾ ਪਰਿਵਾਰ ਪਾਲ ਰਹੇ ਨੇ। So it's a matter of the awareness ਕਿ ਕਿਤੇ ਨਾ ਕਿਤੇ ਜਿਹੜੀਆਂ ਗੈਂਗਸਟਰਵਾਦ ਨੂੰ ਬਾਦਲ ਕਿਆਂ ਨੇ ਉਪਜ ਦਿੱਤੀ ਸੀਗੀ, ਅੱਜ ਉਸ ਦਾ ਹੀ ਜਿਹੜਾ ਇੱਕ ਸਿੱਟਾ ਤੁਸੀਂ ਵੇਖਣ ਨੂੰ ਤਰਨਤਾਰਨ ਦੇ ਵਿੱਚ ਵੇਖ ਸਕਦੇ ਹੋ।
ਜਿਵੇਂ ਤੁਸੀਂ ਦੱਸਿਆ ਕਿ ਅਕਾਲੀ ਦਲ ਦੇ ਕੈਂਡੀਡੇਟ ਦਾ ਰਿਸ਼ਤੇਦਾਰ ਦਾ ਪਿਛੋਕੜ ਜਾਂ ਵਰਤਮਾਨ ਗੈਂਗਸਟਰਵਾਦ ਨਾਲ ਜੋੜਿਆ ਜਾਂਦਾ, ਉੱਥੇ ਦੂਜੀਆਂ ਤੁਹਾਡੀਆਂ ਅਪੋਜ਼ਿਟ ਪਾਰਟੀਆਂ ਇਹ ਵੀ ਦੋਸ਼ ਲਾਉਂਦੀਆਂ ਕਿ ਤੁਹਾਡਾ ਜਿਹੜੇ ਕੈਂਡੀਡੇਟ ਜਾਂ ਤੁਹਾਡੀ ਜਿਹੜੀ ਸੋਚ ਆ, ਉਹ ਵੀ ਗਰਮ ਖਿਆਲੀ।
ਗਰਮ ਖਿਆਲੀ ਕਿਸ ਤਰ੍ਹਾਂ ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ?
ਜਿਹੜੀ ਲੋਕਾਂ ਦੀ, ਜਿਹੜੀ ਆਪਣਾ ਅਪੋਜ਼ਿਟ ਪਾਰਟੀਆਂ ਦੀ ਗਰਮ ਖਿਆਲੀ ਇਸ ਤਰ੍ਹਾਂ ਗਿਣਿਆ ਜਾਂਦਾ ਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਜੀ ਜਿਹੜੇ ਆ, ਉਹ ਜਿਹੜੇ ਦੋਸ਼ ਉਹਨਾਂ ਤੇ NSA ਲੱਗਾ ਸੀ, ਤੇ ਜਿਹੜੇ ਆਪਣਾ ਹੁਣ ਦੇ ਕੈਂਡੀਡੇਟ ਆ, ਇਹਨਾਂ ਦੇ ਬ੍ਰਦਰ ਨੇ, ਭਾਵੇਂ ਉਹ ਜ਼ਾਲਮ ਸੀ, ਇੱਕ ਵਹਿਸ਼ੀ ਦਾ ਖਾਤਮਾ ਕੀਤਾ, ਪਰ ਉਹਨੂੰ ਜਿਹੜਾ ਪੇਸ਼ ਕੀਤਾ ਜਾ ਰਿਹਾ ਆ, ਉਹ ਗਰਮ ਖਿਆਲੀ ਨਾਲ ਜੋੜਿਆ।
ਜੀ, ਗਰਮ ਖਿਆਲੀ ਮੈਨੂੰ ਨਾ, ਸਾਨੂੰ ਹਲੇ ਤੱਕ ਇਹ ਨਹੀਂ ਸਮਝ ਗਰਮ ਖਿਆਲੀ ਕਿਹਾ ਕਿਹਨੂੰ ਜਾਂਦਾ ਆ। ਗਰਮ ਵਿਚਾਰ ਹੁੰਦੇ ਨੇ, ਸੱਚ ਆ ਉਹ ਹਮੇਸ਼ਾ ਕੌੜਾ ਲੱਗੂਗਾ। ਭਾਈ ਅੰਮ੍ਰਿਤਪਾਲ ਸਿੰਘ ਜੀ ਆਣ ਕੇ ਸੱਚ ਦੀ ਗੱਲ ਕਰਦੇ ਸੀਗੇ ਤੇ ਇਹਨਾਂ ਨੇ 75 ਸਾਲਾਂ ਦੇ ਵਿੱਚ ਝੂਠ ਦੀ ਹੀ ਰਾਜਨੀਤੀ ਕੀਤੀ ਆ, ਝੂਠ ਦਾ ਹੀ ਪਲੰਦਾ ਫੈਲਾਇਆ। ਇਹਨਾਂ ਨੂੰ ਸੱਚੀ ਗੱਲ ਚੁੱਭਦੀ ਆ, ਇਸ ਕਰਕੇ ਗਰਮ ਖਿਆਲੀ ਕਿਹਾ ਜਾਂਦਾ। ਦੂਜੀ ਗੱਲ ਮੈਂ ਤੁਹਾਨੂੰ ਚੀਜ਼ ਦਾ ਜਵਾਬ ਦੇ ਦਿਆਂ ਕਿ ਜਿਹੜਾ ਸਰਦਾਰ ਮਨਦੀਪ ਸਿੰਘ ਜੀ, ਜਿਹੜਾ ਸੰਨੀ ਨੇ ਸੂਰੀ ਨੂੰ ਮਾਰਿਆ ਸੀਗਾ, ਅਸੀਂ ਕਹਿ ਦਿੰਦੇ ਆ ਕਿ ਜੀ ਆਹ ਹਿੰਦੂਆਂ ਦੇ ਇੱਕ ਉਹਨਾਂ ਦਾ ਸ਼ਿਵ ਸੈਨਾ ਦਾ ਬੰਦਾ ਸੀ, ਮਾਰਿਆ। ਰਾਵਣ ਕਿਹਨਾਂ ਦਾ ਮੁੰਡਾ ਸੀਗਾ? ਬਾਹਮਣਾਂ ਦਾ। ਉਹਦੇ ਵਿੱਚ ਰਾਮ ਜੀ ਕਿਹਨਾਂ ਦੇ ਪੁੱਤਰ ਸੀ? ਬਾਹਮਣ ਪਰਿਵਾਰ ਦੇ। ਅੱਜ ਉੱਥੇ ਦੁਸ਼ਟ ਦੀ ਤੇ ਰੱਬ ਦੀ ਲੜਾਈ ਸੀਗੀ, ਚੰਗੇ ਤੇ ਮਾੜੇ ਦੀ ਲੜਾਈ ਸੀਗੀ। ਇੱਥੇ ਵੀ ਇੱਕ ਚੰਗੇ ਤੇ ਮਾੜੇ ਦੀ ਗੱਲ ਸੀਗੀ, ਠੀਕ? ਉਹਦੇ 'ਚ ਆਪਾਂ ਚੰਗੇ ਨੂੰ ਸਲਾਹੁਣਾ ਜਾਂ ਮਾੜੇ ਨੂੰ ਸਲਾਹੁਣਾ ਆ, ਇਹ ਚੀਜ਼ ਆ।
ਤੁਸੀਂ ਤ੍ਰੇਤਾ ਯੁੱਗ ਦਾ ਜਿਹੜਾ ਕੰਪੈਰੀਜ਼ਨ ਕਲਯੁੱਗ ਦੇ ਨਾਲ ਕਰ ਰਹੇ ਹੋ, ਕਿ ਉਹ ਤ੍ਰੇਤਾ ਯੁੱਗ ਸੀਗਾ, ਹੁਣ ਕਲਯੁੱਗ ਚੱਲਦਾ ਪਿਆ ਆ, ਕਿ ਉਹ ਇੱਕ ਧਾਰਮਿਕ ਲੜਾਈ ਗਿਣ ਲਓ ਜਾਂ ਉਹਨਾਂ ਦੀ ਨਿੱਜੀ ਵੀ, ਕਈ ਕਹਿ ਦਿੰਦੇ ਕਿ ਰਾਮਚੰਦਰ ਜੀ ਨੇ ਆਪਣੀ ਜਿਹੜੀ ਆ ਪਤਨੀ ਨੂੰ ਛਡਾਉਣ ਲਈ ਸਾਰਾ ਕੁਝ ਕੀਤਾ, ਕਿ ਉਹਨਾਂ ਦੇ ਨਾਲ ਕਰਨਾ ਜਿਹੜਾ ਜਾਇਜ਼ ਹੈ। ਮੈਂ ਹੁਣੇ ਇੰਟਰਵਿਊ ਕਰਕੇ ਆਇਆ BJP ਦੀ ਵੀ, ਉਹਨਾਂ ਨੇ ਵੀ ਇਹੋ ਕਿਹਾ ਕਿ ਕਿਸੇ ਨੂੰ ਮਾਰ ਕੇ, ਕਿਸੇ ਇਨਸਾਨ ਭਾਵੇਂ ਜਿੰਨਾ ਵੀ ਮਰਜ਼ੀ ਮਾੜਾ ਹੋਵੇ, ਕਿ ਉਹਨੂੰ ਮਾਰਨ ਦਾ ਜਿਹੜਾ ਆ ਉਹ ਕਿਸੇ ਇਨਸਾਨ ਨੂੰ ਹੱਕ ਨਹੀਂ ਕਿ ਡੈਮੋਕ੍ਰੇਸੀ 'ਚ।
ਤੁਸੀਂ ਇਹ ਗੱਲ ਵੇਖੋ ਕਿ ਇਹ BJP Gujarat ਦੇ ਵਿੱਚ 2002 ਦੇ ਦੰਗਿਆਂ ਦੇ ਵਿੱਚ ਇਸੇ ਨਰਿੰਦਰ ਮੋਦੀ ਨੇ ਕਿਸ ਤਰੀਕੇ ਨਾਲ ਕਤਲੇਆਮ ਕੀਤਾ, ਅੱਜ ਉਸ ਨੂੰ ਅਸੀਂ ਪ੍ਰਾਈਮ ਮਿਨਿਸਟਰ ਬਣਾਤਾ ਆ। ਇਸ ਗਾਂਧੀ ਪਰਿਵਾਰ ਦੇ ਹੱਥ ਇਹਨਾਂ ਦੇ ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਦੇ ਅੰਗੂਠੇ ਤੱਕ ਸਿੱਖ ਕੌਮ ਦੇ ਕਤਲ ਦੇ ਨਾਲ, ਲਹੂ ਦੇ ਨਾਲ ਸਿੰਜੇ ਪਏ ਨੇ। ਅਸੀਂ ਇਹਨਾਂ ਨੂੰ ਵਜ਼ੀਰੀਆਂ ਦੇਤੀਆਂ, ਅਸੀਂ ਇਹਨਾਂ ਨੂੰ ਦੇਸ਼ ਦਾ ਮੋਢੀ ਬਣਾਤਾ। ਸੋ ਇਹਦੇ ਵਿੱਚ ਇਹ ਗੱਲ ਕਹਿ ਦੇਣੀ ਕਿ ਕਿਸੇ ਨੇ ਮਾਰ ਕੇ ਤੇ ਉਸ ਨੂੰ ਟਿਕਟ ਦੇਤੀ, ਜੇ ਇਹਨਾਂ ਦਾ ਪਿਛੋਕੜ ਫੋਲਣਾ ਸ਼ੁਰੂ ਕਰਤਾ ਨਾ, ਅਸੀਂ ਇੱਕ ਇੱਕ ਕੈਂਡੀਡੇਟ ਦਾ ਪਿਛੋਕੜ ਫੋਲਣਾ ਸ਼ੁਰੂ ਕਰਤਾ ਤੇ ਗੱਲਾਂ ਹੋਰ ਦੀਆਂ ਹੋਰ ਨਿਕਲ ਆਉਣਗੀਆਂ। ਅੱਜ ਜਿਹੜਾ ਅਸੀਂ ਕੈਂਡੀਡੇਟ ਅਨਾਉਂਸ ਕੀਤਾ ਆ, ਅਸੀਂ ਆਪ ਅਨਾਉਂਸ ਨਹੀਂ ਕੀਤਾ। ਇੱਥੋਂ ਦੀਆਂ ਤਰਨ ਤਾਰਨ ਦੀਆਂ 25 ਪੰਚਾਇਤਾਂ ਦੇ ਉਮੀਦਵਾਰ, 25 ਪੰਚਾਇਤਾਂ ਦੇ ਸਰਮਾਏਦਾਰ, ਪਿੰਡ ਦੇ ਸਰਮਾਏਦਾਰ ਸਰਦਾਰ ਤਰਸੇਮ ਸਿੰਘ ਜੀ ਕੋਲ ਆਏ। ਉਹ ਇਸ ਕਰਕੇ ਆਏ ਕਿ ਇਸ ਨੇ ਸੂਬਾ ਸਰਹੰਦ ਜੋ ਆਪਣੇ ਆਪ ਨੂੰ ਅਖਵਾਉਂਦਾ ਸੀ, ਉਸ ਦਾ ਸੋਧਾ ਲਾਇਆ, ਠੀਕ? ਉਹ ਸੂਬਾ ਸਰਹੰਦ ਨੇ ਇਸ ਤਰਨ ਤਾਰਨ ਦੇ ਵਿੱਚ ਕੋਈ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਪਰਿਵਾਰ ਨਹੀਂ ਹੈਗਾ ਜਿੱਥੇ ਉਸ ਨੇ ਨਜਾਇਜ਼ ਮੁੰਡੇ ਨਾ ਮਾਰੇ ਹੋਣ। ਤੁਸੀਂ ਤਰਨ ਤਾਰਨ ਦੀ ਗੱਲ ਕਰਦੇ ਹੋ, ਜ਼ੁਲਮ ਕੀਤਾ। ਤਰਨ ਤਾਰਨ ਦੇ ਸ਼ਹਿਰ ਦੇ ਵਿੱਚ 22 ਹਿੰਦੂਆਂ ਦੇ ਮੁੰਡੇ ਚੁੱਕ ਕੇ ਮਾਰੇ ਉਸਨੇ।
ਠੀਕ ਹੈ ਨਾ ਜੀ? ਸੋ ਇਸ ਤਰੀਕੇ ਨਾਲ ਮੈਂ ਕਹਿ ਰਿਹਾ ਕਿ ਜਦੋਂ ਉਹ 25 ਪਿੰਡਾਂ ਦੇ ਸਰਮਾਏਦਾਰ ਆਣ ਕੇ ਕਹਿਣ ਲੱਗੇ ਕਿ ਨਹੀਂ, ਤੁਸੀਂ ਸੰਦੀਪ ਸੰਨੀ ਨੂੰ ਇਹ ਕੈਂਡੀਡੇਟ ਖੜ੍ਹਾ ਕਰੋ, ਉਸ ਤੋਂ ਬਾਅਦ ਆਪਾਂ ਵਿਚਾਰ ਕੀਤੀ ਕਿ ਸੰਦੀਪ ਸੰਨੀ ਕਹਿੰਦਾ ਕਿ ਮੈਂ ਜੇਲ੍ਹ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਜਾਂ ਆਪਣੇ ਪੰਜਾਬ ਦੀ ਆਵਾਜ਼ ਨਹੀਂ ਚੁੱਕ ਸਕਦਾ, ਤੁਸੀਂ ਮੇਰੇ ਪਰਿਵਾਰ ਨੂੰ ਕਿਸੇ ਟਿਕਟ ਨੂੰ ਨਿਵਾਜ ਦਿਓ। ਉਸ ਤੋਂ ਬਾਅਦ ਸਾਂਝੀ ਮੀਟਿੰਗ ਹੋਈ, ਉਸ ਤੇ ਪਰਿਵਾਰ ਦੇ ਨਾਲ ਗੱਲ ਕਰਕੇ ਸਰਦਾਰ ਮਨਦੀਪ ਸਿੰਘ ਖਾਲਸਾ ਜੀ ਨੂੰ ਮੈਦਾਨ ਦੇ ਵਿੱਚ ਲੈ ਕੇ ਆਏ। ਅੱਜ ਲੇਟੈਸਟ 15 ਪਿੰਡਾਂ ਦੀ ਪੰਚਾਇਤ ਆਣ ਕੇ ਭਾਈ ਸਾਹਿਬ ਨੂੰ ਸਮਰਥਨ ਦੇ ਕੇ ਗਈ ਹੈ। ਠੀਕ, ਕਹਿੰਦੇ ਤੁਹਾਨੂੰ ਡਟ ਕੇ ਤੁਹਾਡੀ ਬਾਲਟੀ ਨੂੰ ਵੋਟਾਂ ਪਾਵਾਂਗੇ। ਸੋ ਕਹਿਣ ਦਾ ਭਾਵ ਹੈ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ, ਲੋਕਾਂ ਦੇ ਦਿਲਾਂ ਦੇ ਵਿੱਚ ਜੋ ਸੂਬੇ ਸਰਹੰਦ ਨੇ ਕਤਲੇਆਮ ਕੀਤਾ ਸੀਗਾ, ਸ਼ਾਇਦ ਇਹਨਾਂ ਨੂੰ ਵੋਟ ਪਾ ਕੇ, ਇਹਨਾਂ ਨੂੰ ਜਿਤਾ ਕੇ ਉਹਨਾਂ ਦੇ ਆਂਦਰਾਂ ਨੂੰ ਠੰਡ ਪੈ ਜੇ।
ਜਿਹੜੇ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੀ ਕੁਰਬਾਨੀ ਕੋਈ ਮਾਪ ਤੋਲ ਦੇ ਵਿੱਚ ਨਹੀਂ ਆਉਂਦੀ ਕਿ ਬੇਮਿਸਾਲ ਆਪਣੇ ਆਪ ਦੇ ਵਿੱਚ ਸੀ। ਉਹਨਾਂ ਦੇ ਪਰਿਵਾਰ ਦਾ ਤੁਹਾਨੂੰ ਕਿੰਨਾ ਕੁ ਸਮਰਥਨ ਮਿਲ ਰਿਹਾ ਸਿਆਸੀ, ਮਤਲਬ ਜੇ ਉਹਦਾ ਲਾਭ ਗਿਣ ਲਈਏ ਤੇ?
ਜੀ, ਬੀਬੀ ਖਾਲੜਾ ਜੀ ਹੁਣਾਂ ਦਾ, ਉਹ ਇਸ ਟਾਈਮ ਅਮਰੀਕਾ ਬੈਠੇ ਨੇ, ਉਹਨਾਂ ਦੀ ਬਕਾਇਦਾ ਵੀਡੀਓ ਤੇ ਉਹਨਾਂ ਨੇ ਸਮਰਥਨ ਦੇ ਦਿੱਤਾ ਹੈ, ਕਿਉਂਕਿ ਕੁਝ ਟੈਕਨੀਕਲ ਚੀਜ਼ਾਂ ਕਰਕੇ ਉੱਥੇ ਆ ਨਹੀਂ ਸਕੇ। I think so ਕਿ 1-2 ਨਵੰਬਰ ਨੂੰ ਆਣ ਕੇ ਤੇ ਪ੍ਰਚਾਰ ਦੇ ਵਿੱਚ ਸ਼ਾਮਲ ਹੋਣਗੇ। ਉਹਨਾਂ ਖਾਲੜਾ ਪਰਿਵਾਰ ਵੱਲੋਂ ਪੂਰਾ ਸਮਰਥਨ ਹੈ। ਖਾਲੜਾ ਜੀ ਉਹ ਸੀਗੇ ਜਿਨ੍ਹਾਂ ਨੇ 25,000 ਲਾਵਾਰਿਸ ਲਾਸ਼ਾਂ ਦਾ ਡਾਟਾ ਇਕੱਠਾ ਕਰਕੇ ਦੁਨੀਆ ਸਾਹਮਣੇ ਰੱਖਤਾ ਕਿ ਕਾਂਗਰਸ ਨੇ ਕਿਸ ਤਰ੍ਹਾਂ ਕਤਲੇਆਮ ਕੀਤਾ ਸੀਗਾ, ਕਾਂਗਰਸ ਨੇ ਕਿਸ ਤਰ੍ਹਾਂ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਸੀਗਾ। ਉਸ ਜਸਵੰਤ ਸਿੰਘ ਖਾਲੜਾ ਜੀ ਨੂੰ ਘਰੋਂ ਚੁੱਕ ਕੇ ਮਾਰ ਦਿੱਤਾ ਜਾਂਦਾ ਹੈ ਤੇ ਉਸ ਦੀ ਜਿਹੜੀ ਅੱਜ ਤੱਕ ਇਨਕੁਆਇਰੀ ਅਕਾਲੀਆਂ ਕੋਲੋਂ ਕੀਤੀ ਨਹੀਂ ਗਈ। ਸੋ ਕਿਤੇ ਨਾ ਕਿਤੇ ਪੰਜਾਬ ਦੇ ਨਾਲ, ਪੰਥ ਦੇ ਨਾਲ ਮੁੱਢ ਤੋਂ ਹੀ ਧੋਖਾ ਹੁੰਦਾ ਆਇਆ ਆ। ਅਸੀਂ ਉਸ ਪੰਜਾਬ ਨੂੰ ਉਸ ਦਲਦਲ ਦੇ ਵਿੱਚੋਂ ਕੱਢਣਾ ਚਾਹੁੰਦੇ ਹਾਂ।
ਤੁਸੀਂ ਹੁਣੇ ਦੱਸਿਆ ਕਿ 15 ਪੰਚਾਇਤਾਂ ਨੇ ਸਮਰਥਨ ਦਿੱਤਾ, ਬਹੁਤ ਚੰਗੀ ਗੱਲ ਆ। ਤੁਸੀਂ ਉਹਨਾਂ ਦੇ ਨਾਂ ਨਸ਼ਰ ਕਰਨਾ ਚਾਹੋਗੇ?
ਜੀ ਨਹੀਂ, ਇਸ ਦੇ ਵਿੱਚ ਕੁਝ ਹੀ ਦਿਨਾਂ ਤੱਕ ਤੁਹਾਡੇ ਸਾਹਮਣੇ ਜਿਹੜਾ ਹੈ ਉਹ ਜਿੰਨੇ ਦੀ ਸਪੋਰਟ ਆ, ਤੁਹਾਨੂੰ ਰਿਜ਼ਲਟ ਦੇ ਵਿੱਚ ਤਬਦੀਲ ਹੁੰਦੀ ਨਜ਼ਰ ਆਵੇਗੀ।
ਪਿੰਡਾਂ ਦੇ ਨਾਲ ਨਾਲ ਸ਼ਹਿਰਾਂ 'ਚ ਤੁਹਾਨੂੰ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਜੀ, ਸ਼ਹਿਰਾਂ ਦੇ ਵਿੱਚ ਤੁਸੀਂ ਜਿਹੜੇ ਤੇ 22 ਪਰਿਵਾਰ ਸੀਗੇ ਹਿੰਦੂ ਭਰਾਵਾਂ ਦੇ, ਜਿਨ੍ਹਾਂ ਦੇ ਬੱਚਿਆਂ ਨੂੰ ਚੁੱਕ ਕੇ ਮਾਰਿਆ ਸੀਗਾ, ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਨੇ। ਦੂਸਰਾ ਇੱਥੇ ਫਿਰੌਤੀਆਂ ਦਾ ਆ। ਅੱਜ ਜਿਹੜਾ ਹਰਮੀਤ ਸੰਧੂ ਆਪਣੇ ਆਪ ਨੂੰ ਕੈਂਡੀਡੇਟ ਅਖਵਾਉਂਦਾ ਆ, ਅੱਜ ਜੇ ਗੈਂਗਸਟਰਵਾਦ, ਜੇ ਕਿਸੇ ਨੇ ਤਰਨ ਤਾਰਨ ਦੇ ਵਿੱਚ ਨਸ਼ਾ ਲਿਆਂਦਾ ਨਾ, ਅਸੀਂ ਮਜੀਠੀਆ ਨੂੰ ਕਹਿ ਦਿੰਦੇ ਆ ਕਿ ਪੰਜਾਬ ਦਾ ਨਸ਼ੇ ਦਾ ਸੌਦਾਗਰ ਕੌਣ? ਨਿਆਣੇ ਵੀ ਬਾਂਹ ਖੜ੍ਹੀ ਕਰਕੇ ਕਹਿੰਦੇ ਮਜੀਠੀਆ। ਤੇ ਤਰਨ ਤਾਰਨ ਦੇ ਵਿੱਚ ਬੱਚੇ ਨੂੰ ਪੁੱਛੀਏ ਕਿ ਤਰਨ ਤਾਰਨ ਦੇ ਵਿੱਚ ਨਸ਼ੇ ਦਾ ਸੌਦਾਗਰ ਕੌਣ, ਕਹਿੰਦੇ ਹਰਮੀਤ ਸੰਧੂ।
ਤੁਹਾਡਾ ਵੈਸੇ ਮੁਕਾਬਲਾ ਕਿਹੜੇ ਉਮੀਦਵਾਰ ਨਾਲ ਇਹਨਾਂ ਚੋਂ?
ਜੀ, ਇਹਦੇ ਵਿੱਚ
ਕਿਉਂਕਿ ਫਸਟ ਸੈਕੰਡ ਤਾਂ ਆਉਂਦਾ ਹੀ ਆਉਣਾ ਹੀ ਆ ਸਾਰਿਆਂ ਨੂੰ।
ਨਹੀਂ, ਇਹ ਤਾਂ
ਚਾਰ ਪਾਰਟੀਆਂ ਜਿਹੜੀਆਂ ਤੁਹਾਡੀਆਂ ਮੁੱਖ ਜਿਹੜੀਆਂ ਰੂਪ ਦੇ ਵਿੱਚ ਇਹਨਾਂ 'ਚ ਜਿਹੜਾ ਸਿਆਸੀ ਸੰਘਰਸ਼ ਹੋ ਰਿਹਾ, ਤੁਹਾਡਾ ਮੁਕਾਬਲਾ ਕਿਹਦੇ ਨਾਲ?
ਨਹੀਂ ਜੀ, ਜਦੋਂ ਵੀ ਕੋਈ ਲੜਨ ਵਾਲਾ ਹੁੰਦਾ ਹੈ, ਆਪਣੇ ਆਪ ਨੂੰ ਸਿਰਮੌਰ ਅਖਵਾਉਂਦਾ ਆ। ਅਸੀਂ ਫੀਲਡ ਦੇ ਵਿੱਚ ਆਏ ਹਾਂ, ਅਸੀਂ ਆਪਣੀ ਹੋਂਦ ਬਚਾਉਣ ਲਈ ਆਏ ਹਾਂ, ਅਸੀਂ ਪੰਜਾਬ ਨੂੰ ਰਾਹ ਦੇਣ ਲਈ ਆਏ ਹਾਂ। ਸਾਡੀ ਗੱਲ, ਸਾਡਾ ਜਜ਼ਬਾ ਜੇ ਲੋਕਾਂ ਨੂੰ ਪਸੰਦ ਆਉਂਦਾ ਆ, ਕਿਉਂਕਿ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ, ਦਿੱਲੀ ਦੀ ਨਹੀਂ ਕਰ ਰਹੇ। ਤੁਸੀਂ ਕਾਂਗਰਸ ਦੀ ਗੱਲ ਕਰ ਲਿਓ, ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਿਓ, ਤੁਸੀਂ ਬੀਜੇਪੀ ਦੀ ਗੱਲ ਕਰ ਲਿਓ, ਇਹ ਗੱਲ ਕਰਨਗੇ ਦਿੱਲੀ ਦੀ, ਠੀਕ।
ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀ ਜ਼ਮੀਨੀ ਦੀ, ਪੰਜਾਬ ਦੀ ਨੌਜਵਾਨੀ ਦੀ, ਪੰਜਾਬ ਦੇ ਹੱਕਾਂ ਦੀ। ਉਸ ਪੰਜਾਬ ਦੇ ਹੱਕਾਂ ਦੇ ਵਿੱਚ ਕੀ ਗੱਲ ਬਾਕੀ ਕਮਿਊਨਿਟੀਜ਼ ਨਹੀਂ ਆਉਂਦੀਆਂ? ਅੱਜ ਇੱਥੋਂ ਦਾ ਕਾਰੋਬਾਰੀ GST ਦੀ ਮਾਰ ਨਾਲ ਉਲਝ ਰਿਹਾ ਆ। ਅੱਜ ਇੱਥੋਂ ਦਾ ਇੱਕ ਛੋਟਾ ਜਿਹਾ ਇੱਕ ਬਿਜ਼ਨਸਮੈਨ ਜੇ ਕਿਤੇ 10-20 ਲੱਖ ਰੁਪਈਆ ਕਮਾ ਲੈਂਦਾ ਹੈ, ਉਸ ਤੋਂ ਬਾਅਦ ਉਹਨੂੰ ਕਾਲ ਆ ਜਾਂਦੀ ਆ ਕਿ ਮਹਾਰਾਜ ਜੀ, 5 ਲੱਖ ਰੁਪਈਆ ਦੇ ਦੇ, ਨਹੀਂ ਤਾਂ ਆਪਣਾ ਆਪ ਸਾਂਭ ਲਈਂ। ਸੋ ਇਸ ਤਰ੍ਹਾਂ ਦੇ ਹਾਲਾਤ ਬਣਾ ਦਿੱਤੇ ਗਏ ਨੇ। ਅਸੀਂ ਆਪਣੇ ਪੰਜਾਬੀਆਂ ਦੇ ਨਾਲ ਖਲੋਤੇ ਹਾਂ।
ਤਰਨ ਤਾਰਨ ਤੋਂ PS ਪਾਸੀ, Punjab Time, ਧੰਨਵਾਦ।